ਜੀ, ਮੇਰੇ ਵੱਡੇ ਭਾਈ ਭਾਜਪਾ ਦੇ ਵਰਿਸ਼ਠ ਨੇਤਾ ਸ਼੍ਰੀ ਮਨੋਰੰਜਨ ਕਾਲੀਆ ਜੀ, ਸਾਡੇ ਬੜੇ ਹੀ ਲੋਕਪ੍ਰਿਯ ਨੇਤਾ ਪੂਰਵ ਸਾਂਸਦ ਸੁਸ਼ੀਲ ਰਿੰਕੂ ਜੀ ਉਪਸਥਿਤ, ਜੋ ਭਾਰਤੀ ਜਨਤਾ ਪਾਰਟੀ ਦੀ ਜੋ ਨੇਤਰਤਵ ਹੈ, ਔਰ ਨਮਨ ਕਰਨਾ ਜਿਹੜੇ ਪੱਤਰਕਾਰ ਬੰਧੂ ਅੱਜ ਇੱਥੇ ਪਧਾਰੇ ਨੇ ਮੇਰੇ ਨਿਵੇਦਨ ਦੇ ਉੱਤੇ, ਹਾਰਦਿਕ ਧੰਨਵਾਦ। ਸੋ ਅੱਜ ਜਿਸ ਤਰ੍ਹਾਂ ਦੱਸਿਆ ਇਹਨਾਂ ਨੇ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਹੈ, ਉਹ ਸਹੀ ਮਾਇਨੇ 'ਚ ਇੱਕ ਡੈਮੋਕ੍ਰੈਟਿਕ ਪਾਰਟੀ ਹੈ, ਇੱਕ ਲੋਕਤਾਂਤਰਿਕ ਪਰੰਪਰਾਵਾਂ ਦਾ ਪਾਲਨ ਕਰਨ ਵਾਲੀ ਪਾਰਟੀ ਹੈ। ਔਰ ਇਸ ਪਾਰਟੀ ਦੀ ਖੂਬਸੂਰਤੀ ਵੀ ਇਹੀ ਹੈ ਕਿ ਇਹ ਪਾਰਟੀ ਨੂੰ ਛੱਡ ਕੇ ਬਾਕੀ ਜਿੰਨੀਆਂ ਪਾਰਟੀਆਂ ਲਓ ਤੁਸੀਂ, ਉਹਦੇ 'ਚ ਪਰਿਵਾਰਵਾਦ ਹੈ। ਤੁਸੀਂ ਇਹ ਕਾਂਗਰਸ ਤੋਂ ਸ਼ੁਰੂ ਹੋ ਜਾਓ, ਹੁਣ ਤੇ ਝੜੀ ਲੱਗੀ ਹੋਈ ਹੈ। ਚਾਹੇ ਤੁਸੀਂ ਬਿਹਾਰ ਹੀ ਚਲੇ ਜਾਓ, ਲਾਲੂ ਫੈਮਿਲੀ, ਚਾਹੇ ਤੁਸੀਂ ਉੱਤਰ ਪ੍ਰਦੇਸ਼ ਹੀ ਚਲੇ ਜਾਓ, ਮੁਲਾਇਮ ਫੈਮਿਲੀ, ਚਾਹੇ ਤੁਸੀਂ ਬੰਗਾਲ ਹੀ ਚਲੇ ਜਾਓ, ਮਮਤਾ ਬੈਨਰਜੀ ਫੈਮਿਲੀ, ਚਾਹੇ ਤੁਸੀਂ ਝਾਰਖੰਡ ਹੀ ਚਲੇ ਜਾਓ, ਤੁਹਾਨੂੰ ਸੋਰਨ ਫੈਮਿਲੀ ਮਿਲ ਜਾਏਗੀ। ਸੋ ਈਵਨ ਕੇਜਰੀਵਾਲ ਫੈਮਿਲੀ, ਸੌਰੀ, ਕਿਉਂਕਿ ਕੇਜਰੀਵਾਲ ਜੀ ਆਪਣੇ ਸ਼੍ਰੀਮਤੀ ਨੂੰ ਹਮੇਸ਼ਾ ਆਪਣੇ ਨਾਲ ਰੱਖਦੇ ਨੇ। ਸ਼ਾਇਦ ਉਹ, ਮੈਨੂੰ ਲੱਗਦਾ ਹੈ ਕਿ ਉਹਨਾਂ ਨੂੰ ਅੱਗੇ ਲਿਆਉਣਾ ਚਾਹੁੰਦੇ ਨੇ। ਸਾਡੇ ਉੱਥੇ ਜਿੰਨੇ ਲੋਕ ਬੈਠੇ ਨੇ, ਕਦੀ ਤੁਸੀਂ ਨਹੀਂ ਦੇਖਿਆ ਹੋਏਗਾ ਕਿ ਸਾਡੀ ਕੋਈ ਸ਼੍ਰੀਮਤੀ ਸਾਡੇ ਨਾਲ ਹੋਏ। ਸੋ ਇਹ ਭਾਰਤੀ ਜਨਤਾ ਪਾਰਟੀ ਹੈ ਜਿਹੜੀ ਕਾਰਜਕਰਤਾ ਦੀ ਪਾਰਟੀ ਹੈ। ਸੋ ਅੱਜ ਜਿਸ ਤਰ੍ਹਾਂ ਕਿ ਅਸੀਂ ਇਕੱਠੇ ਹੋਏ, ਸੰਗਠਨ ਪਰਵ, ਅਸੀਂ ਇਹ ਜਿਹੜੀ ਸਾਡਾ ਇੰਟਰਨਲ ਇਲੈਕਸ਼ਨ ਹੈ, ਜਿਹੜਾ ਕਿ ਸਾਨੂੰ ਇਲੈਕਸ਼ਨ ਕਮਿਸ਼ਨ ਦਾ ਇੱਕ ਡਾਇਰੈਕਸ਼ਨ ਵੀ ਕਹਿ ਸਕਨੇ ਆ, ਕਿਉਂਕਿ ਐਸਾ ਕੋਈ ਕਾਨੂੰਨ ਨਹੀਂ ਹੈ ਜਾਂ ਕੁਝ ਐਸਾ ਨਹੀਂ, ਪਰ ਉਹਨਾਂ ਦੀ ਇੱਕ sort of, it was a suggestion ਕਿ ਜਿਸ ਤਰ੍ਹਾਂ ਦੇਸ਼ ਵਿੱਚ ਲੋਕਤੰਤਰ ਹੈ, ਉਸ ਤਰ੍ਹਾਂ ਹੀ ਰਾਜਨੀਤਿਕ ਪਾਰਟੀਆਂ 'ਚ ਵੀ ਲੋਕਤੰਤਰ ਹੋਣਾ ਚਾਹੀਦਾ ਹੈ। ਪਰ ਇਹਦਾ ਪਾਲਣਾ ਕੇਵਲ ਭਾਰਤੀ ਜਨਤਾ ਪਾਰਟੀ ਕਰਦੀ ਹੈ। ਸੋ ਇਹ ਸਾਡਾ ਪਰਵ ਜਿਹੜਾ ਹੈ, ਇਹ ਸਾਡਾ ਜਿਹੜਾ ਪਰਵ ਹੈ, ਇਹ ਹੁਣ ਚੱਲ ਰਿਹਾ ਹੈ। ਸੋ ਉਹਦੇ ਸਿਲਸਿਲੇ ਦੇ ਵਿੱਚ ਮੈਂ ਥੋੜਾ ਪ੍ਰਿਸ਼ਠਭੂਮੀ ਜਾਣਾ ਚਾਹੁੰਦਾ ਵਾਂ ਕਿ ਭਾਰਤੀ ਜਨਤਾ ਪਾਰਟੀ ਦਾ ਗਠਨ ਹੋਇਆ ਕਿ ਡਾਕਟਰ ਸ਼ਿਆਮਾ ਪ੍ਰਸਾਦ ਮੁਖਰਜੀ, ਜਿਹੜੇ ਬੜੇ ਵਿਦਵਾਨ ਸੀਗੇ ਔਰ ਪੰਡਿਤ ਜਵਾਹਰ ਲਾਲ ਨਹਿਰੂ ਜੀ ਦੀ ਕੈਬਨਿਟ ਦੇ ਵਿੱਚ ਇੱਕ ਵਰਿਸ਼ਠ ਮੰਤਰੀ ਸੀਗੇ, ਸੋ ਉਹਨਾਂ ਨੂੰ ਘੁਟਨ ਮਹਿਸੂਸ ਹੋਈ ਕਿ ਜਿਸ ਤਰ੍ਹਾਂ ਦਾ ਤਾਨਾਸ਼ਾਹੀ ਪ੍ਰਵਿਰਤੀ ਦੇ ਨਾਲ ਪੰਡਤ ਨਹਿਰੂ ਜੀ ਕੰਮ ਕਰਦੇ ਸੀ, ਤੇ ਉਹਨਾਂ ਨੇ ਉਸ ਵੇਲੇ ਰਾਸ਼ਟਰੀ ਸਵੈਮ ਸੇਵਕ ਸੰਘ ਦੇ ਜਿਹੜੇ ਅਧਿਕਾਰੀ ਸੀ, ਉਹਨਾਂ ਨੂੰ ਇਹ ਨਿਵੇਦਨ ਕੀਤਾ ਕਿ ਮੈਂ ਇੱਕ ਨਵਾਂ ਦਲ ਬਣਾਉਣਾ ਚਾਹੁੰਦਾ, ਮੇਰਾ ਸਹਿਯੋਗ ਕਰੋ। ਤੇ ਉਸ ਵੇਲੇ ਭਾਰਤੀ ਜਨਸੰਘ ਜਿਹੜਾ ਹੈ, 1951 ਦੇ ਵਿੱਚ ਭਾਰਤੀ ਜਨਸੰਘ ਆਇਆ ਔਰ ਉਹਦਾ ਉਦੇਸ਼ ਇਹ ਸੀ ਕਿ ਸਵੱਛ ਰਾਜਨੀਤੀ, ਪਾਰਟੀ ਵਿਦ ਅ ਡਿਫਰੈਂਸ। ਸੋ ਜੋ ਪਹਿਲੀ ਕਾਨਫਰੰਸ ਹੋਈ, ਜੋ ਅਧਿਵੇਸ਼ਨ ਹੋਇਆ ਜਨਸੰਘ ਦਾ, ਉਹ ਅਧਿਵੇਸ਼ਨ ਜਿਹੜਾ ਹੈ ਉਹ 1952 ਦੇ ਵਿੱਚ ਹੋਇਆ, 29 ਦਸੰਬਰ 1952, ਇੱਕ ਸਾਲ ਬਾਅਦ ਭਾਰਤੀ ਜਨਸੰਘ ਦਾ ਜਿਹੜਾ ਹੈ ਉਹ ਪਹਿਲਾ ਅਧਿਵੇਸ਼ਨ ਜਿਹੜਾ ਹੈ ਉਹ ਬੁਲਾਇਆ ਗਿਆ। ਤਾਂ ਇੱਥੋਂ ਯਾਤਰਾ ਜਿਹੜੀ ਹੈ ਉਹ ਸ਼ੁਰੂ ਹੋਈ ਔਰ ਯਾਤਰਾ ਦਾ ਜੋ ਉਦੇਸ਼ ਸੀ, ਉਹਦੇ ਲਈ ਇੱਕ ਭਾਰਤੀ ਜਨਤਾ ਪਾਰਟੀ ਹੈ ਜਿਹਨੂੰ ਤੁਹਾਡੇ ਕੁਰਬਾਨੀਆਂ ਦਾ ਇਤਿਹਾਸ ਮਿਲੇਗਾ। ਇਹ ਜਨਸੰਘ, ਭਾਰਤੀ ਜਨਸੰਘ, ਕਿ ਬਾਕੀ ਸਭ ਪਾਰਟੀਆਂ ਤੇ ਰੂਟੀਨ ਸੀ, ਉਸ ਵੇਲੇ ਵੀ ਉਹ ਰੂਟੀਨ ਕੰਮ ਕਰ ਰਹੀਆਂ ਸੀ, ਚਾਹੇ ਸੱਤਾ 'ਚ ਸੀਗੀਆਂ ਜਾਂ ਨਹੀਂ ਸੀਗੀਆਂ। ਪਰ ਕਿਉਂਕਿ ਭਾਰਤੀ ਜਨਸੰਘ ਇੱਕ ਰਾਸ਼ਟਰ ਭਗਤ ਪਾਰਟੀ ਸੀ, ਜਦੋਂ ਪੰਡਤ ਨਹਿਰੂ ਜੀ ਨੇ ਕੁਝ ਨਿੱਜੀ ਸਵਾਰਥਾਂ ਕਰਕੇ ਜਿਹੜੀ ਸ਼ੇਖ ਅਬਦੁੱਲਾ ਪਰਿਵਾਰ ਹੈ, ਉਹਨਾਂ ਨੂੰ ਐਮਪੀਜ਼ ਕਰਨ ਲਈ, ਉਹਨਾਂ ਨੂੰ ਖੁਸ਼ ਕਰਨ ਲਈ ਧਾਰਾ 370 ਔਰ 35A ਲਗਾਈ, ਜਿਹੜੀ ਕਿ ਟੈਂਪਰੇਰੀ ਸੀ। ਕਿਉਂ ਟੈਂਪਰੇਰੀ ਲਗਾਈ? ਇਹਦਾ ਮਤਲਬ ਪੰਡਤ ਨਹਿਰੂ ਜੀ ਵੀ ਸਮਝਦੇ ਸੀ ਕਿ ਇਹ ਧਾਰਾ ਦੇਸ਼ ਦੇ ਹਿੱਤ 'ਚ ਨਹੀਂ ਹੈ, ਪਰ ਲਗਾਈ ਉਹਨਾਂ ਨੇ। ਔਰ ਤੁਸੀਂ ਦੇਖਿਆ ਕਿ ਲਮਹੋਂ ਨੇ ਖਤਾ ਕੀ ਔਰ ਸਦੀਆਂ ਨੇ ਸਜ਼ਾ ਪਾਈ, ਕਿ ਕਿੱਡਾ ਰਕਤਪਾਤ ਹੋਇਆ, ਕਿੰਨੇ ਲੱਖਾਂ ਲੋਕਾਂ ਦੀਆਂ ਜਾਨਾਂ ਗਈਆਂ, ਕਿੰਨਾ ਉਸ ਜੰਮੂ ਕਸ਼ਮੀਰ ਸਟੇਟ ਦਾ ਨੁਕਸਾਨ ਹੋਇਆ। ਇਹ ਪੰਡਤ ਦਾ, ਹਾਲਾਂਕਿ ਸਰਦਾਰ ਪਟੇਲ ਜੀ ਦੀ ਸੋਚ, ਜਿਹੜੇ ਕਿ ਗ੍ਰਹਿ ਮੰਤਰੀ ਸੀ, ਉਹ ਅਲੱਗ ਤਰ੍ਹਾਂ ਦੀ ਸੀ। ਜਦ ਭਾਰਤ ਆਜ਼ਾਦ ਹੋਇਆ ਤਾਂ ਤੁਹਾਨੂੰ ਪਤਾ ਕਈ ਸਟੇਟ ਸੀਗੀਆਂ, ਤੇ ਸਰਦਾਰ ਪਟੇਲ ਜੀ ਜਿਹੜੇ ਸੀਗੇ, ਉਹਨਾਂ ਨੇ ਸਾਮ ਦੰਡ ਭੇਦ ਦੇ ਨਾਲ ਇੱਕ ਕੁਸ਼ਲ ਗ੍ਰਹਿ ਮੰਤਰੀ ਹੁੰਦੇ ਹੋਏ ਉਹ ਸਟੇਟਸ ਨੂੰ ਵਿਲੇ ਕੀਤਾ ਭਾਰਤ ਦੇ ਵਿੱਚ। ਔਰ ਅੱਜ ਸਾਡਾ ਐਡਾ ਵੱਡਾ ਲੋਕਤੰਤਰ ਜਿਹੜਾ ਹੈ, ਉਹਦੇ ਸਭ ਤੋਂ ਵੱਡਾ ਰੋਲ ਪਟੇਲ ਜੀ ਦਾ ਸੀ। ਪਰ ਉਹ ਕਿਉਂਕਿ ਗ੍ਰਹਿ ਮੰਤਰੀ ਸੀ, ਨਹਿਰੂ ਜੀ ਪ੍ਰਧਾਨ ਮੰਤਰੀ ਸੀ, ਤੇ ਇਸ ਕਰਕੇ ਇਸ ਵਿਸ਼ੇ ਦੇ ਉੱਤੇ ਪਟੇਲ ਜੀ ਜਿਹੜੇ ਸੀ, ਉਹ ਨਾ ਚਾਹੁੰਦੇ ਹੋਏ ਵੀ ਉਹਨਾਂ ਨੂੰ ਇਹ ਮੰਨਣਾ ਪਿਆ। ਤੇ ਉਸ ਤੋਂ ਬਾਅਦ ਡਾਕਟਰ ਸ਼ਿਆਮਾ ਪ੍ਰਸਾਦ ਮੁਖਰਜੀ, ਉਹ ਤੇ ਅਧਿਅਕਸ਼ ਸੀਗੇ ਇੱਕ ਰਾਜਨੀਤਿਕ ਪਾਰਟੀ ਦੇ, ਪਰ ਉਹ ਕੇਵਲ ਅਧਿਅਕਸ਼ ਨਹੀਂ ਸੀ। ਮੈਂ ਸੋਚ ਦੱਸ ਰਿਹਾ ਤੁਹਾਨੂੰ ਜਨਸੰਘ ਦੀ, ਉਹ ਇੱਕ ਦੇਸ਼ ਭਗਤ ਵੀ ਸੀ। ਉਹਨਾਂ ਨੇ ਉਸ ਵੇਲੇ ਕਿਹਾ ਕਿ ਅਲੱਗ ਵਿਧਾਨ, ਅਲੱਗ ਪ੍ਰਧਾਨ ਔਰ ਅਲੱਗ ਨਿਸ਼ਾਨ ਮੈਂ ਨਹੀਂ ਮੰਨਾਂਗਾ।
ਹੁਣ ਉਹ ਚਾਹੁੰਦੇ ਤੇ ਉਹ ਵੀ ਇੱਕ ਸੁਵਿਧਾ ਦੀ ਰਾਜਨੀਤੀ ਕਰ ਸਕਦੇ ਸੀ। ਉਹਦੇ ਲਈ ਉਹਨਾਂ ਨੇ ਕਿਹਾ ਕਿ ਮੈਂ ਤੋੜਾਂਗਾ ਇਸ ਕਾਨੂੰਨ ਨੂੰ, ਔਰ ਉਹਨਾਂ ਨੇ, ਤੁਸੀਂ ਦੇਖਿਆ ਕਿ ਉਹ ਕਾਨੂੰਨ ਵੀ ਤੋੜਿਆ, ਔਰ ਬਾਅਦ ਹੀ ਜਾ ਕੇ ਉਹਨਾਂ ਨੇ ਜਿਸ ਵੇਲੇ ਅਟਲ ਜੀ ਨੂੰ ਵਾਪਸ ਭੇਜਿਆ ਤੇ ਉਹਨਾਂ ਨੇ ਕਹਿ ਦਿੱਤਾ ਕਿ ਮੈਂ ਇਸ ਕਾਨੂੰਨ ਨੂੰ ਤੋੜਤਾ ਹੈ, ਔਰ ਉਹ ਐਂਟਰ ਹੋ ਗਏ ਬਿਨਾਂ ਕਿਸੇ ਪਰਮਿਟ ਦੇ ਜੰਮੂ ਕਸ਼ਮੀਰ ਵਿੱਚ। ਬਾਅਦ ਵਿੱਚ ਉਹਨਾਂ ਦੀ ਜਿਸ ਤਰ੍ਹਾਂ ਹੱਤਿਆ ਹੀ ਕਹਾਂਗਾ ਮੈਂ ਕਿ ਜਿਸ ਤਰ੍ਹਾਂ ਉਹਨਾਂ ਨੂੰ ਤਸ਼ੱਦਦ ਕੀਤਾ ਗਿਆ ਉਹਨਾਂ ਤੇ, ਔਰ ਬਾਅਦ ਵਿੱਚ ਉਹ ਸਵਰਗਵਾਸ ਹੋ ਗਏ। ਉਸੇ ਤਰ੍ਹਾਂ ਪੰਡਤ ਦੀਨ ਦਿਆਲ ਉਪਾਧਿਆਏ ਜੀ, ਜਿਹੜੇ ਦੂਜੇ ਰਾਸ਼ਟਰੀ ਅਧਿਅਕਸ਼ ਸੀ, ਉਹ ਵੀ ਉਹਨਾਂ ਨੇ ਸ਼ਹੀਦੀ ਪ੍ਰਾਪਤ ਕੀਤੀ। ਇਸ ਪ੍ਰਿਸ਼ਠ ਭੂਮੀ ਦੇ ਨਾਲ ਇਸ ਪਨੀਰੀ ਜਿਹੜੀ ਸੀ ਸਾਡੀ, ਜਦੋਂ ਲੱਗੀ ਭਾਰਤੀ ਜਨਸੰਘ ਦੀ, ਤੇ ਉਹਦੇ ਉੱਤੇ ਸਾਰੀ ਰਹੀ। ਉਸ ਤੋਂ ਬਾਅਦ ਜੋ ਕਾਂਗਰਸ ਪਾਰਟੀ ਦੀ ਤਾਨਾਸ਼ਾਹੀ ਪ੍ਰਵਿਰਤੀ ਸੀਗੀ, ਪਰਿਵਾਰਵਾਦ ਦੀ ਰਾਜਨੀਤੀ ਸੀ, ਪੰਡਤ ਨਹਿਰੂ ਜੀ, ਫਿਰ ਉਹਨਾਂ ਦੀ ਸਪੁੱਤਰੀ ਸ਼੍ਰੀਮਤੀ ਇੰਦਰਾ ਗਾਂਧੀ, ਤੇ 1975 ਦਾ ਜਿਹੜਾ ਕਾਲਾ ਦੌਰ ਆਇਆ, ਫਿਰ ਚੈਲੰਜ ਆਇਆ। ਉਸ ਕਾਲੇ ਦੌਰ ਦਾ ਵੀ ਭਾਰਤੀ ਜਨਸੰਘ ਜਿਹੜੀ ਹੈ, ਉਹਨੇ ਮੂੰਹ ਤੋੜ ਜਵਾਬ ਦਿੱਤਾ ਔਰ ਵਿਭਿੰਨ ਰਾਜਨੀਤਿਕ ਪਾਰਟੀਆਂ ਨੇ ਜੇਲ੍ਹਾਂ ਭਰਤੀਆਂ। ਉਸ ਵੇਲੇ ਤੁਹਾਨੂੰ ਪਤਾ ਹੈ ਕਿ ਸ਼੍ਰੀਮਤੀ ਇੰਦਰਾ ਗਾਂਧੀ ਨੇ ਲੋਕਤੰਤਰ ਦੀ ਹੱਤਿਆ ਕੀਤੀ ਔਰ ਸ਼੍ਰੀਮਤੀ ਇੰਦਰਾ ਗਾਂਧੀ ਨੇ ਉਸ ਵੇਲੇ ਸਾਰੇ ਸੰਵਿਧਾਨ ਦੀਆਂ ਧੱਜੀਆਂ ਉਡਾਤੀਆਂ ਆਪਣੀ ਕੁਰਸੀ ਬਚਾਉਣ ਦੇ ਲਈ, ਔਰ ਸਾਰੇ ਨੇਤਾ, ਸਾਰੇ ਪ੍ਰੈਸ ਦੇ ਬੰਧੂ, ਜਿਹੜਾ ਵੀ ਸਰਕਾਰ ਦੇ ਖਿਲਾਫ ਬੋਲਦਾ ਸੀ, ਉਹਨਾਂ ਨੂੰ ਜੇਲ੍ਹਾਂ 'ਚ ਬੰਦ ਕਰਤਾ। ਵਿਭਤਸ ਕਾਂਡ ਕੀਤੇ ਜਿਹੜੇ ਉਹਨਾਂ ਦੇ ਪੁੱਤਰ ਸੀ ਉਸ ਵੇਲੇ ਸੰਜੇ ਗਾਂਧੀ ਜਾਂ ਉਹਨਾਂ ਦੇ ਸਹਿਯੋਗੀ ਸੀ ਸਾਰੇ, ਜਿੰਨੇ ਇਹ ਨੇਤਾ ਬਣੇ ਫਿਰਦੇ ਨੇ ਟਾਈਟਲਰ ਐਂਡ ਕੰਪਨੀ, ਇਹਨਾਂ ਨੇ ਉਸ ਵੇਲੇ ਤਾਂਡਵ ਦਾ ਰਾਜ ਕੀਤਾ ਤੇ ਆਵਾਜ਼ ਉਠਾਈ ਮੁੱਖ ਰੂਪ ਵਿੱਚ ਭਾਰਤੀ ਜਨਸੰਘ ਨੇ, ਤੇ ਉਹਦੇ ਵਿੱਚ ਜੇਲ੍ਹ ਵਿੱਚ ਵੀ ਗਏ। ਇਹਨਾਂ ਦੇ ਪਿਤਾ ਜੀ ਕਾਲੀਆ ਜੀ ਦੇ, ਮੇਰੇ ਪਿਤਾ ਜੀ ਸਭ ਜੇਲ੍ਹਾਂ 'ਚ ਸੀਗੇ। ਅਸੀਂ ਉਹ ਦਿਨ ਦੇਖੇ ਨੇ ਆਪਣੇ ਬਾલ્य ਅਵਸਥਾ ਦੇ ਵਿੱਚ। ਅਸੀਂ ਐਡਾ ਸਸ਼ਕਤ ਵਿਪਕਸ਼ ਦਿੱਤਾ ਭਾਰਤੀ ਜਨਤਾ ਪਾਰਟੀ ਦੇ ਨੇਤਾਵਾਂ ਨੇ, ਔਰ ਉਹਦਾ ਅਸਰ ਹੋਇਆ, ਦੇਸ਼ ਦੀ ਸੋਚ ਬਦਲਦੀ ਰਹੀ, ਬਦਲਦੀ ਗਈ। ਔਰ ਉਸ ਤੋਂ ਬਾਅਦ 1996 ਚ ਜਿੱਥੇ 13 ਦਿਨ ਲਈ ਸ਼੍ਰੀ ਅਟਲ ਬਿਹਾਰੀ ਵਾਜਪਾਈ ਜੀ ਪ੍ਰਧਾਨ ਮੰਤਰੀ ਬਣੇ। ਹੁਣ ਕੋਈ ਹੋਰ ਪ੍ਰਧਾਨ ਮੰਤਰੀ ਹੁੰਦੇ ਤੇ ਉਹ ਨੰਬਰ ਮੈਨੇਜਰ, ਪ੍ਰਧਾਨ ਮੰਤਰੀ ਕੋਲ ਬਹੁਤ ਸ਼ਕਤੀ ਹੁੰਦੀ ਹੈ। ਕਾਂਗਰਸ ਕਰਦੀ ਰਹੀ, ਸਾਡੀਆਂ ਸਰਕਾਰਾਂ ਵੀ ਬੇਦਖਲ ਕੀਤੀਆਂ, ਸਾਡੇ ਤੇ ਦੁਰਉਪਯੋਗ ਕੀਤਾ ਕਾਨੂੰਨ ਦਾ, ਜਿਹੜੇ ਕਈ ਕਾਨੂੰਨ ਦੇ ਪ੍ਰੋਵੀਜ਼ਨ ਸੀ ਸਾਨੂੰ ਨਸ਼ਟ ਕਰਨ ਦੇ ਲਈ, ਪਰ ਐਸਾ ਕੁਝ ਨਹੀਂ ਹੋਇਆ। ਅਟਲ ਜੀ ਨੇ ਕੁਰਸੀ ਨਹੀਂ ਬਚਾਈ। ਅਟਲ ਜੀ ਇਮਾਨਦਾਰੀ ਦੇ ਨਾਲ ਕੁਰਸੀ ਤੋਂ ਵਾਪਸ ਆ ਗਏ ਕਿ ਮੈਂ ਕੋਈ ਜੋੜ ਤੋੜ ਨਹੀਂ ਕਰਾਂਗਾ, ਖਰੀਦ ਫਰੋਖਤ ਨਹੀਂ ਕਰਾਂਗਾ। ਔਰ ਫਿਰ ਉਸ ਤਰ੍ਹਾਂ ਹੀ ਹੋਇਆ ਕਿ ਅਟਲ ਜੀ ਦੀ ਦੁਬਾਰਾ 13 ਮਹੀਨੇ ਦੀ ਸਰਕਾਰ ਆਈ 1998 ਦੇ ਵਿੱਚ, ਔਰ ਇੱਕ ਵੋਟ ਤੋਂ ਅਸੀਂ ਚਲੇ ਗਏ।
ਇੱਕ ਵੋਟ ਕੀ ਹੁੰਦਾ ਰਾਜਨੀਤੀ ਦੇ ਵਿੱਚ, ਤੁਸੀਂ ਸਮਝਦੇ ਹੀ ਹੋ। ਪਰ ਇਹ ਪਾਰਟੀ ਵਿਦ ਡਿਫਰੈਂਸ ਕਿ ਨਹੀਂ, ਅਸੀਂ ਕਿਸੇ ਸਤਰ ਤੇ ਵੀ ਉਹ ਕੰਮ ਨਹੀਂ ਕਰਨੇ ਜੋ ਕਾਂਗਰਸ ਜਾਂ ਉਹਦੀਆਂ ਸਹਿਯੋਗੀ ਪਾਰਟੀਆਂ ਕਰਦੀਆਂ ਰਹੀਆਂ ਨੇ, ਜੋੜ ਤੋੜ ਦੀ ਰਾਜਨੀਤੀ। ਉਸ ਤੋਂ ਬਾਅਦ 1999 ਵਿੱਚ ਵੀ ਅਟਲ ਜੀ ਪ੍ਰਧਾਨ ਮੰਤਰੀ ਬਣੇ ਔਰ ਇੱਕ ਸ਼ਾਨਦਾਰ ਸਰਕਾਰ 4.5 ਸਾਲ ਚੱਲੀ। ਭਾਰਤ ਇੱਕ ਵਿਸ਼ਵ ਸ਼ਕਤੀ ਬਣਿਆ, ਭਾਰਤ ਇੱਕ ਪਰਮਾਣੂ ਸ਼ਕਤੀ ਬਣਿਆ। ਜਿੱਥੇ ਅਟਲ ਜੀ ਬੜੇ ਸਰਲ ਸੁਭਾਅ ਦੇ ਸੀਗੇ, ਉਹਨਾਂ ਦਾ ਸੋਚਣਾ ਸੀ ਕਿ ਆਪਣੇ ਪੜੋਸੀ ਦੇ ਨਾਲ ਮਿੱਤਰਤਾ ਰਹਿਣੀ ਚਾਹੀਦੀ ਹੈ, ਪੜੋਸੀ ਰਿਸ਼ਤੇਦਾਰ ਤੋਂ ਵੀ ਨਜ਼ਦੀਕ ਹੈ। ਮੈਨੂੰ ਯਾਦ ਹੈ ਕਿ ਅਸੀਂ ਯੁਵਾ ਮੋਰਚੇ ਹੀ ਸੀਗੇ ਤੇ ਅਟਲ ਜੀ ਬੱਸ ਲੈ ਕੇ ਗਏ ਸੀਗੇ ਪਾਕਿਸਤਾਨ, ਪਰ ਜਵਾਬ ਨਹੀਂ ਮਿਲਿਆ। ਕਾਰਗਿਲ ਯੁੱਧ ਹੋਇਆ, ਪਰ ਉਸ ਵੇਲੇ ਅਟਲ ਜੀ ਦੇ ਵਿਅਕਤਿਤਵ ਦੇ ਵਿੱਚ ਇੱਕ ਰਾਸ਼ਟਰ ਭਗਤ ਜਾਗਿਆ, ਇੱਕ ਨਿਰਭੀਕ ਦੇਸ਼ ਭਗਤ ਜਾਗਿਆ ਔਰ ਮੂੰਹ ਤੋੜ ਜਵਾਬ ਦਿੱਤਾ। ਕਾਰਗਿਲ ਦਾ ਕਿੰਨਾ ਵਿਸ਼ਮ ਯੁੱਧ ਸੀ ਔਰ ਭਾਰਤੀ ਸੈਨਾ ਦਾ ਮਨੋਬਲ ਵਧਾਉਣ ਲਈ ਅਟਲ ਜੀ ਪ੍ਰਥਮ ਪੰਕਤੀ 'ਚ ਖੜੇ ਸੀਗੇ ਔਰ ਪਹਾੜ ਦੇ ਉੱਤੇ ਦੁਸ਼ਮਣ ਬੈਠਾ ਸੀ। ਮੈਂ 2 ਕੁ ਮਿੰਟ ਲਾਂਗਾ, ਮੈਂ ਆਪਣੀ ਪਾਰਟੀ ਦੇ ਬਾਰੇ ਦੱਸ ਰਿਹਾ। ਔਰ ਨੀਚੇ ਅਸੀਂ ਬੈਠੇ ਸੀ। ਮੈਂ ਪ੍ਰਣਾਮ ਕਰਨਾ ਉਹ ਸ਼ਹੀਦਾਂ ਨੂੰ, ਸ਼ੂਰਵੀਰ ਸ਼ਹੀਦਾਂ ਨੂੰ, ਕੋਈ 20 ਸਾਲ ਦਾ, ਕੋਈ 21 ਸਾਲ ਦਾ, ਕੋਈ 22 ਸਾਲ ਦਾ, ਜਿਨ੍ਹਾਂ ਨੇ ਪ੍ਰਾਣ ਨਿਛਾਵਰ ਕਰਤੇ ਔਰ ਕਾਰਗਿਲ ਯੁੱਧ ਤੇ ਜਿੱਤ ਪ੍ਰਾਪਤ ਹੋਈ। ਤੁਹਾਨੂੰ ਦੱਸਾਂ ਕਿ ਕਾਰਗਿਲ ਯੁੱਧ ਹੁੰਦਿਆਂ ਹੀ ਨਵਾਜ਼ ਸ਼ਰੀਫ, ਜਿਹਦੀ ਚਲਦੀ ਕੋਈ ਨਹੀਂ ਸੀ, ਕਿਉਂਕਿ ਬੇਸਿਕਲੀ ਤੇ ਉਹ ਜਨਰਲ ਸੀਗਾ ਪਿੱਛੇ ਪਰਵੇਜ਼, ਉਸ ਲੈਵਲ ਤੇ ਉਹ USA ਦੌੜ ਗਿਆ ਔਰ USA ਜਾ ਕੇ ਰਾਸ਼ਟਰਪਤੀ ਨੂੰ ਕਿਹਾ ਕਿ ਯੁੱਧ ਸਮਾਪਤ ਕਰਾਓ। ਜਦੋਂ ਪੈਰ ਉਖੜਨ ਲੱਗੇ ਤੇ ਅਟਲ ਜੀ ਨੇ ਜਵਾਬ ਦਿੱਤਾ ਕਿ ਮੈਂ ਨਹੀਂ ਆਵਾਂਗਾ। ਕਿੱਡਾ ਵੱਡਾ ਰਾਸ਼ਟਰ ਸੀ ਅਮਰੀਕਾ, ਜਵਾਬ ਦੇ ਦਿੱਤਾ, ਮੈਂ ਤੇ ਇੱਕ ਹੀ ਵੀ ਰਹਿ ਗਿਆ ਜਦ ਤੱਕ ਇਹ ਘੁਸਪੈਠੀਆ, ਤਦ ਤੱਕ ਮੈਂ ਜਿਹੜਾ ਹੈ ਵਾਪਸ ਤੁਹਾਡੇ ਕੋਲ ਨਹੀਂ ਆਵਾਂਗਾ, ਮੈਂ ਤੇ ਯੁੱਧ ਖਤਮ ਕਰਕੇ ਜਿੱਤ ਕੇ ਆਵਾਂਗਾ। ਇਹ ਹੈ ਭਾਰਤੀ ਜਨਤਾ ਪਾਰਟੀ ਦਾ ਸਵਰਨਿਮ ਇਤਿਹਾਸ। ਔਰ ਉਸ ਤੋਂ ਬਾਅਦ 2014 ਵਿੱਚ ਜਿਹਦੇ 'ਚ ਮੈਨੂੰ ਵੀ ਸੁਅਵਸਰ ਮਿਲਿਆ ਇੱਕ ਸਾਂਸਦ ਦੇ ਤੌਰ ਤੇ ਕੰਮ ਕਰਨ ਦਾ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਜਿਸ ਵੇਲੇ ਉਹਨਾਂ ਦਾ ਚਯਨ ਹੋਇਆ ਕਿ ਇਹ ਹੁਣ ਫੇਸ ਹੋਣਗੇ ਭਾਰਤੀ ਜਨਤਾ ਪਾਰਟੀ ਦਾ, ਔਰ ਪਹਿਲੀ ਵਾਰੀ ਦਸ਼ਕਾਂ ਤੋਂ ਬਾਅਦ ਪੂਰਨ ਬਹੁਮਤ ਦੀ 272 ਸੀਟਾਂ ਤੇ ਭਾਰਤੀ ਜਨਤਾ ਪਾਰਟੀ ਦੀਆਂ ਆਈਆਂ ਸੀਗੀਆਂ, ਤੇ ਇੱਕ ਪੂਰਨ ਬਹੁਮਤ ਦੀ ਸਰਕਾਰ ਆਈ ਔਰ ਫਿਰ ਇੱਕ ਬੱਬਰ ਸ਼ੇਰ ਦਾ ਰਾਜ ਆਇਆ ਔਰ ਰਿਫਾਰਮ ਸ਼ੁਰੂ ਹੋਏ, ਕੜੇ ਨਿਰਣੇ ਸ਼ੁਰੂ ਹੋਏ ਦੇਸ਼ ਦੇ ਹਿੱਤ ਦੇ ਵਿੱਚ, ਚਾਹੇ ਉਹ ਆਰਥਿਕ ਫਰੰਟ ਸੀਗਾ, ਚਾਹੇ ਉਹ ਰਕਸ਼ਾ, ਸਾਡਾ ਜੇ defence, Make in India, Made in India, ਕਿ ਅਸੀਂ ਹੁਣ ਖੁਦ ਮੈਨੂਫੈਕਚਰਰ ਬਣਾਂਗੇ, ਅਸੀਂ ਡਿਪੈਂਡੈਂਟ ਨਹੀਂ ਰਵਾਂਗੇ ਵੱਡੇ ਰਾਸ਼ਟਰਾਂ ਤੇ। ਉਸ ਤੋਂ ਬਾਅਦ ਰੇਲਵੇ ਨੈਟਵਰਕ ਲੈ ਲਓ ਤੁਸੀਂ, ਆਰਥਿਕ ਕਿਸੇ ਤਰ੍ਹਾਂ ਦਾ ਵੀ ਕਾਰਜਕ੍ਰਮ ਲੈ ਲਓ, ਹਰ ਪਾਸੇ ਭਾਰਤ ਦੇ ਡੰਕੇ ਵੱਜਣੇ ਸ਼ੁਰੂ ਹੋਏ।
ਉਹ ਇੱਕ ਐਸੇ ਪ੍ਰਧਾਨ ਮੰਤਰੀ ਨਹੀਂ ਸੀ ਜਿਹੜੇ ਜਾ ਕੇ ਇੱਕ ਜਿਸ ਤਰ੍ਹਾਂ ਇਮਰਾਨ ਖਾਨ ਜਾਂ ਨਵਾਜ਼ ਸ਼ਰੀਫ ਜਾਂਦੇ ਨੇ ਭੀਖ ਦਾ ਕਟੋਰਾ ਲੈ ਕੇ, ਸਾਡੇ ਮੋਦੀ ਜੀ ਔਰ ਅਟਲ ਜੀ ਹਮੇਸ਼ਾ ਇੱਕ ਸ਼ੇਰ ਦੀ ਤਰ੍ਹਾਂ ਗਏ ਔਰ ਹੱਥ 'ਚ ਮੋਦੀ ਜੀ ਦੇ ਗੀਤਾ ਹੁੰਦੀ ਸੀ, ਹੱਥ 'ਚ ਮਹਾਨ ਸੰਸਕ੍ਰਿਤੀ ਸੀ। ਉਹਨਾਂ ਨੇ ਅਹਿਸਾਸ ਦਵਾਇਆ ਜਿਹੜੇ ਸ਼ਕਤੀਸ਼ਾਲੀ ਰਾਸ਼ਟਰ ਸੀ, ਅਮਰੀਕਾ ਸੀਗਾ, ਚਾਹੇ ਉਹ ਮਿਡਲ ਈਸਟ ਸੀਗਾ, ਚਾਹੇ ਉਹ ਆਸਟ੍ਰੇਲੀਆ ਸੀਗਾ, ਯੂਰੋਪੀਅਨ ਯੂਨੀਅਨ ਸੀ, ਕਿ ਭਾਰਤ ਦੀ ਸੰਸਕ੍ਰਿਤੀ ਸਭ ਤੋਂ ਮਹਾਨ ਸੰਸਕ੍ਰਿਤੀ ਹੈ। ਔਰ ਮੈਂ ਸਮਝਣਾ ਵਾਂ ਕਿ ਉਹ ਵੀ ਨਰਿੰਦਰ ਸੀਗੇ ਤੇ ਉਹ ਵੀ ਨਰਿੰਦਰ ਸੀਗੇ, ਜਿਹੜੀ ਉਹਨਾਂ ਨੇ ਆਪਣਾ ਨਾਮ ਸਾਰਥਕ ਕੀਤਾ, ਉਹ ਨਾਮ ਸਾਨੂੰ ਅੱਜ ਨਜ਼ਰ ਆਉਂਦਾ ਹੈ ਕਿ ਭਾਰਤ ਜਿਹੜਾ ਹੈ ਉਹ ਵਿਸ਼ਵ ਸ਼ਕਤੀ ਬਣ ਗਿਆ ਹੈ, ਬਣਨ ਜਾ ਰਿਹਾ ਹੈ। ਔਰ ਮੋਦੀ ਜੀ ਅੱਜ ਜਿਹੜੇ ਨੇ ਉਹ ਦੁਨੀਆ ਦੇ ਸਭ ਤੋਂ ਲੋਕਪ੍ਰਿਯ ਨੇਤਾ ਬਣ ਚੁੱਕੇ ਨੇ। ਸੋ ਉਸ ਤੋਂ ਬਾਅਦ ਇਹਨਾਂ ਦੇ ਜਿਹੜੇ ਅੱਛੇ ਕਰਮ ਸੀ, ਕਾਂਗਰਸ ਜਿਹੜੀ ਹੈ ਵਿਲੁਪਤ ਜਿਹਨੂੰ ਕਹਿ ਸਕਦੇ ਆ, ਕਾਂਗਰਸ ਖਤਮ ਹੋਣੀ ਸ਼ੁਰੂ ਹੋਈ, ਕਾਂਗਰਸ ਤੇ ਐਵਰ ਲੋਐਸਟ ਫਿਗਰ ਤੇ ਆ ਗਈ ਕਿ ਨੇਤਾ ਵਿਪਕਸ਼ ਵੀ ਨਹੀਂ ਬਣਾ ਸਕੀ। ਸੋ ਉਸ ਤੋਂ ਬਾਅਦ ਫੇਰ ਦੁਬਾਰਾ ਉਹਨਾਂ ਦੀ ਅੱਛੀ ਨੀਤੀਆਂ ਕਰਕੇ 2019 ਦੇ ਵਿੱਚ ਫਿਰ ਬਹੁਮਤ ਆਇਆ, 303 ਸਾਂਸਦ ਆਏ ਸਾਡੇ ਭਾਰਤੀ ਜਨਤਾ ਪਾਰਟੀ ਦੇ, ਔਰ ਇੱਕ ਵਾਰੀ ਫੇਰ ਉਹ ਸਫ਼ਰ ਜਾਰੀ ਰਿਹਾ। ਔਰ ਉਹ ਸਫ਼ਰ ਹੀ ਦੇਖੋ ਤੁਸੀਂ, ਜਿੱਥੇ ਸਵੱਛਤਾ ਅਭਿਆਨ ਸੀ, ਸਾਨੂੰ ਸ਼ਰਮਿੰਦਗੀ ਤੋਂ ਮਾਤਾਵਾਂ ਭੈਣਾਂ ਤੋਂ ਬਚਾਇਆ, ਜਿੱਥੇ ਸ਼ੌਚਾਲਿਆ ਬਣੇ। ਅੱਜ ਹਰ ਘਰ ਵਿੱਚ ਸਵੱਛ ਪਾਣੀ ਦੀ ਆਪੂਰਤੀ ਹੋਈ, ਹਰ ਘਰ ਤੱਕ ਬਿਜਲੀ ਪਹੁੰਚੀ ਹੈ, ਹਰ ਘਰ ਤੱਕ ਸੜਕ ਪਹੁੰਚੀ ਹੈ। ਅੱਜ 80 ਕਰੋੜ ਲੋਕਾਂ ਨੂੰ, ਮੈਂ ਸੰਕਸ਼ਿਪਤ, ਆਓ ਭੰਡਾਰੀ ਸਾਹਿਬ, ਸੰਕਸ਼ਿਪਤ ਤੁਹਾਨੂੰ ਜਾਣਕਾਰੀ ਦਿਆਂਗਾ। 80 ਕਰੋੜ ਲੋਕਾਂ ਨੂੰ ਜਿਹੜਾ ਕਰੋਨਾ ਦਾ ਸਮੇਂ ਸੀ, ਜਦੋਂ ਕਰੋਨਾ ਤੇ ਜਿੱਤ ਪ੍ਰਾਪਤ ਕੀਤੀ ਉਹਨਾਂ ਨੇ, ਕਰੋਨਾ ਨੂੰ ਹਰਾਇਆ ਕਰੋਨਾ ਵੈਕਸੀਨ ਬਣਾ ਕੇ, ਤੇ ਉਸ ਵੇਲੇ ਵੀ 80 ਕਰੋੜ ਲੋਕਾਂ ਦਾ ਅੱਜ ਵੀ ਜਾਰੀ ਹੈ, 2029 ਤੱਕ ਜਾਰੀ ਰਹੇਗਾ। ਅੱਜ ਏਸ਼ੀਆ ਦੀ ਬਿਗੇਸਟ ਜਿਹੜੀ ਹਿੰਦੁਸਤਾਨ ਐਰੋਨੌਟਿਕਸ ਲਿਮਟਿਡ, ਮੈਨੂੰ ਯਾਦ ਹੈ ਕਿ ਜਦੋਂ ਮੈਂ ਇੰਜੀਨੀਅਰਿੰਗ ਕਰ ਰਿਹਾ ਸੀ ਤੇ HAL ਜਿਹਨੂੰ ਕਹਿੰਦੇ ਨੇ, ਉਹਦੇ 'ਚ ਕੋਈ ਵੀ ਇੰਜੀਨੀਅਰ ਨਹੀਂ ਸੀ ਜਾਂਦਾ। ਅੱਜ HAL, Hindustan aeronautics limited ਸਭ ਤੋਂ ਬੈਸਟ ਚੋਇਸ ਹੈ, ਕਿਉਂਕਿ ਉਹ ਦੁਨੀਆ ਦੀ ਇੱਕ ਬਿਹਤਰੀਨ ਡਿਫੈਂਸ ਇਕਵਿਪਮੈਂਟ ਬਣਾਉਣ ਵਾਲੀ ਫੈਕਟਰੀ ਹੈ। ਅੱਜ ਭਾਰਤ ਦੇ ਵਿੱਚ ਮੋਬਾਈਲ ਨਹੀਂ ਸੀ ਬਣਦੇ, ਅੱਜ ਭਾਰਤ ਵਿੱਚ ਸਭ ਤੋਂ ਵੱਧ ਦੁਨੀਆ ਦੇ ਮੋਬਾਈਲ ਜਿਹੜੇ ਨੇ ਉਹ ਦੇਸ਼ ਦੇ ਵਿੱਚ ਬਣ ਰਹੇ ਨੇ। ਇੱਕ ਸੈਂਕੜੇ ਤੋਂ ਵੱਧ ਮੋਬਾਈਲ ਫੈਕਟਰੀਜ਼ ਜਿਹੜੀਆਂ ਨੇ ਉਹ ਦੇਸ਼ ਹੀ ਲੱਗ ਚੁੱਕੀ। ਭ੍ਰਸ਼ਟਾਚਾਰ ਜਿਨ੍ਹਾਂ ਨੇ ਕੀਤਾ ਸੀਗਾ ਜੇਲ੍ਹਾਂ ਤੋਂ ਬਚਣ ਲਈ, ਮੋਦੀ ਜੀ ਨੂੰ ਰੋਕਣ ਲਈ, ਔਰ ਉਹਦਾ ਵਕੀਲ ਕੌਣ ਬਣਿਆ? ਪਾਕਿਸਤਾਨ।
ਪਾਕਿਸਤਾਨ ਨੇ ਕਿਹਾ ਕਿ ਮੋਦੀ ਜੀ ਨੂੰ ਰੋਕਣ ਲਈ ਅਸੀਂ ਕਾਂਗਰਸ ਨੂੰ ਸਮਰਥਨ ਦਿੰਦੇ ਹਾਂ। ਮਨੀ ਸ਼ੰਕਰ ਅਈਅਰ ਕੀ ਕਰਨ ਗਿਆ ਸੀ ਪਾਕਿਸਤਾਨ? ਸਮਰਥਨ ਲੈਣ ਗਿਆ ਸੀ ਪਾਕਿਸਤਾਨ ਤੋਂ। ਸਟੇਟਮੈਂਟ ਆਈ ਪਾਕਿਸਤਾਨ ਦੇ ਮਿਨਿਸਟਰ ਦੀ ਕਿ ਇਸ ਚੁਣਾਵ ਦੇ ਵਿੱਚ ਅਸੀਂ ਮੋਦੀ ਜੀ ਦੇ ਖਿਲਾਫ ਕਾਂਗਰਸ ਦੇ ਨਾਲ ਖੜੇ ਹਾਂ। ਇਹ ਇਹਨਾਂ ਦੀ ਪ੍ਰਿਸ਼ਠਭੂਮੀ ਆ। ਔਰ ਜਿੱਥੋਂ ਤੱਕ ਵੱਖਵਾਦੀਆਂ ਦੀ ਦੇਖ ਲਈਏ, ਉਹ ਜਿਹੜਾ ਅਫਜ਼ਲ ਗੁਰੂ ਸੀ, ਜਿਹਨੇ ਸਾਡੇ ਅਟੈਕ ਕੀਤਾ ਪਾਰਲੀਮੈਂਟ ਤੇ, ਉਹਦੇ ਲਈ ਨਾਅਰੇ ਲੱਗ ਰਹੇ ਨੇ ਦਿੱਲੀ ਯੂਨੀਵਰਸਿਟੀ, "ਅਫਜ਼ਲ ਹਮ ਸ਼ਰਮਿੰਦਾ ਹੈ, ਤੇਰੇ ਕਾਤਲ ਜਿੰਦਾ ਹੈ।" ਤੇ ਥਾਪੜਾ ਕੌਣ ਦੇ ਰਿਹਾ ਹੈ? ਰਾਹੁਲ ਗਾਂਧੀ। ਥਾਪੜਾ ਕੌਣ ਦਿੰਦਾ ਹੈ? ਕੇਜਰੀਵਾਲ। ਔਰ ਕਿਹੜਾ ਵਿਅਕਤੀ ਸੀ ਜਿਹੜਾ ਜਾ ਕੇ ਠਹਿਰਿਆ ਲੋਕਾਂ ਦੇ ਘਰਾਂ ਦੇ ਵਿੱਚ ਆਤੰਕਵਾਦੀਆਂ ਦੇ? ਉਹ ਸ਼੍ਰੀ ਕੇਜਰੀਵਾਲ ਸੀ। ਸੋ ਮੈਂ ਇਹ ਜਾਣਕਾਰੀ ਦੇਣੀ ਸੀ ਕਿ ਅੱਜ ਭਾਰਤੀ ਜਨਤਾ ਪਾਰਟੀ ਦਾ ਜੋ ਸੰਗਠਨ ਪਰਵ ਹੈ, this is in fact the party with difference. We have acted in a different way. We have proved our integrity and loyalty to the country that way. And that way we will be working for the future. We will not be working for the vote bank. We will be working for the nation. We will be working for the all, every citizen of the nation, and we will be working to make this country the world class. We'll be working to make this country the Vishwaguru. We will be working to just bring this country to Param Vaibhav. ਅਸੀਂ ਇਹ ਨਿਸ਼ਠਾ ਦੇ ਨਾਲ ਚੱਲੇ ਹਾਂ, ਅਸੀਂ ਇੱਕ ਧਿਏਅ ਦੇ ਨਾਲ ਚੱਲੇ ਹਾਂ। ਮੈਂ ਬਸ ਕੰਕਲੂਡ ਕਰ ਰਿਹਾ ਜੀ, I have taken very long time, ਕਿ ਅਸੀਂ ਉਹ ਜਿਹੜਾ ਲਕਸ਼ ਲਿੱਤਾ ਮੋਦੀ ਜੀ ਨੇ 100 ਸਾਲ ਦਾ, ਕਿ ਜਦੋਂ ਅਸੀਂ 100 ਸਾਲ ਆਜ਼ਾਦੀ ਦੇ ਮਨਾਵਾਂਗੇ ਤਾਂ ਭਾਰਤ ਆਤਮ ਨਿਰਭਰ ਰਾਸ਼ਟਰ ਹੋਏਗਾ, ਭਾਰਤ ਆਰਥਿਕ ਕ੍ਰਾਂਤੀ ਲੈ ਕੇ ਆਏਗਾ। ਇਹ ਜਿਹੜਾ ਕਾਰਜਕਰਤਾ ਸ਼ਕਤੀ ਹੈ, ਔਰ ਸਭ ਤੋਂ ਵੱਡੀ ਗੱਲ ਜਿਹੜੀ ਮੈਂ ਐਡ ਔਨ ਕਰਕੇ ਕੰਕਲੂਡ ਕਰਾਂਗਾ ਕਿ ਅੱਜ ਭਾਰਤੀ ਜਨਤਾ ਪਾਰਟੀ, ਚਾਈਨਾ ਪਹਿਲੇ ਹੁੰਦਾ ਸੀ, ਵਿਸ਼ਵ ਦੀ ਸਭ ਤੋਂ ਵੱਡੀ ਪਾਰਟੀ ਹੈ, 17 ਕਰੋੜ ਮੈਂਬਰ ਸੀ ਸਾਡੇ, ਕਾਲੀਆ ਜੀ ਦੇਖ ਰਹੇ ਨੇ ਹੁਣ ਮੈਂਬਰਸ਼ਿਪ ਅਭਿਆਨ ਸਾਰਾ। ਔਰ ਉਸ ਤੋਂ ਬਾਅਦ ਜਿਹੜਾ ਅਮਿਤ ਭਾਈ ਔਰ ਨੱਡਾ ਜੀ ਦੇ ਨੇਤਰਤਵ ਦੇ ਵਿੱਚ ਪਾਰਟੀ ਵਿਸ਼ਵ ਦੀ ਸਭ ਤੋਂ ਵੱਡੀ ਪਾਰਟੀ ਬਣੀ, ਸਭ ਤੋਂ ਵੱਧ ਸਾਂਸਦ, ਸਭ ਤੋਂ ਵੱਧ ਵਿਧਾਇਕ, ਸਭ ਤੋਂ ਵੱਧ ਮੇਅਰ, ਸਭ ਤੋਂ ਵੱਧ ਸਰਪੰਚ, ਸਭ ਤੋਂ ਵੱਧ ਪੰਚ ਔਰ 75% ਭੂ ਭਾਗ ਜਿਹੜਾ ਹੈ ਦੇਸ਼ ਦਾ, ਅੱਜ ਭਾਰਤੀ ਜਨਤਾ ਪਾਰਟੀ ਨੂੰ ਸੇਵਾ ਦਾ ਮੌਕਾ ਮਿਲਿਆ ਹੈ। ਭਾਰਤੀ ਜਨਤਾ ਪਾਰਟੀ ਦੀ ਸਰਕਾਰਾਂ ਸੇਵਾ ਕਰ ਰਹੀਆਂ। ਔਰ ਇੱਕ ਹੋਰ ਲਾਸਟ ਪੁਆਇੰਟ, ਇੱਕ ਭਾਰਤੀ ਜਨਤਾ ਪਾਰਟੀ ਦੀ ਦੇਖੋ, ਜਿਹੜੀਆਂ ਸਰਕਾਰਾਂ ਰਿਪੀਟ ਕਰ ਰਹੀਆਂ, ਹਰਿਆਣਾ ਲੈ ਲਓ, ਚਾਹੇ ਜਿੰਨੇ ਮੱਧ ਪ੍ਰਦੇਸ਼ ਲੈ ਲਓ, ਗੁਜਰਾਤ ਲੈ ਲਓ, ਰਾਜਸਥਾਨ, ਬਾਰ-ਬਾਰ ਸਰਕਾਰਾਂ ਰਿਪੀਟ ਕੀਤੀਆਂ ਨੇ, ਉਹ ਭਾਰਤੀ ਜਨਤਾ ਪਾਰਟੀ ਦੀ ਸਰਕਾਰਾਂ ਨੇ। ਬਾਕੀ ਪਾਰਟੀਆਂ ਦੀ ਸਰਕਾਰਾਂ ਫਲਿਪ ਫਲੌਪ ਹੈ, ਇੱਕ ਵਾਰੀ ਆਈ, ਇੱਕ ਵਾਰੀ ਚਲੀ ਗਈ। ਇੱਥੋਂ ਹੀ ਪਤਾ ਲੱਗਦਾ ਹੈ ਕਿ ਦੇਸ਼ ਨੇ ਹੁਣ ਮੰਨ ਲਿਆ ਹੈ ਕਿ ਜਿਹੜਾ ਦੇਸ਼ ਹੈ ਉਹ ਭਾਰਤੀ ਜਨਤਾ ਪਾਰਟੀ ਦੇ ਹੱਥ ਸੁਰੱਖਿਅਤ ਹੈ ਔਰ ਉਹਨੂੰ ਸੁਰੱਖਿਅਤ ਕਰਨਗੇ ਇਹ ਜਿਹੜੇ ਕਰੋੜਾਂ ਸਦੱਸਿਆ ਬਣਨਗੇ, ਇਹ ਮਾਧਿਅਮ ਬਣਨਗੇ, ਇਹ ਮੋਦੀ ਜੀ ਦੀ ਜੋ ਜਨ ਸੁਵਿਧਾਵਾਂ ਨੇ ਉਹਨਾਂ ਨੂੰ ਘਰ ਘਰ ਪਹੁੰਚਾਉਣ ਵਿੱਚ ਔਰ ਪ੍ਰਸ਼ਾਸਨ ਆਇਆ ਆਪਕੇ ਦੁਆਰ ਦਾ ਜਿਹੜਾ ਮੋਦੀ ਜੀ ਦਾ ਨਾਅਰਾ ਹੈ, ਉਹਨੂੰ ਪਰਿਪੂਰਨ ਕਰਨਗੇ। ਧੰਨਵਾਦ। ਐਨੀ
ਸਾਡਾ ਕੋਈ ਸੁਣਵਾਈ ਹੋਈ, ਪਰ ਕਿਸਾਨ ਕੇ ਦੂਜੀਆਂ ਪਾਰਟੀਆਂ ਵਾਲੇ, ਤੁਸੀਂ ਕਹਿੰਦੇ party the difference.
Can I reply now?
ਹਾਂਜੀ।
Can I? ਕਾਰਨ ਇਹ ਹੈ ਜੀ ਕਿ ਸਾਡਾ ਜੋ ਪਾਰਟੀ ਦਾ, ਅਸੀਂ ਤੇ ਹੈਗੇ ਆ ਪਾਰਟੀ ਦੇ ਸਿਪਾਹੀ। ਜੋ ਜਰਨੈਲ ਸਾਨੂੰ ਹੁਕਮ ਕਰਦੇ ਨੇ, ਅਸੀਂ ਉਹਨੂੰ ਬਿਨਾਂ ਕਿਸੇ ਸ਼ਬਦ ਦੇ ਇੰਨ ਭਿੰਨ ਮੰਨਦੇ ਆ। ਸਾਨੂੰ ਇਹ ਨਿਰਦੇਸ਼ ਸੀ ਕਿ ਤੁਸੀਂ 23 ਵਿਧਾਨ ਸਭਾ ਤੇ ਕੰਟੈਸਟ ਕਰਨਾ, ਅਲਾਇੰਸ ਹੀ ਸੀਗੇ ਅਸੀਂ। ਤੁਸੀਂ ਜਿਹੜਾ ਹੈ ਤਿੰਨ ਲੋਕ ਸਭਾ ਜਿਹੜੀਆਂ ਹੈ, ਉਹਨਾਂ ਤੇ ਕੰਟੈਸਟ ਕਰਨਾ ਹੈ। ਹੁਣ ਪ੍ਰਸਥਿਤੀਆਂ ਦੇਖੋ, ਸਾਡੇ ਵੱਲੋਂ ਨਹੀਂ ਆਈਆਂ, ਪਰ ਪ੍ਰਸਥਿਤੀਆਂ ਬਣਾਤੀਆਂ ਗਈਆਂ ਕਿ ਸਾਨੂੰ 117 ਵਿਧਾਨ ਸਭਾ ਲੜਨੀਆਂ ਸੀ, ਸਾਨੂੰ 13 ਲੋਕ ਸਭਾ ਲੜਨੀਆਂ ਸੀ। ਸੋ ਜਿਸ ਵੇਲੇ ਪਰਿਵਾਰ ਵੱਡਾ ਹੁੰਦਾ ਹੈ ਤੇ ਜਿਹੜੇ ਅੱਛੇ ਲੋਕ, ਜਿਹੜੇ ਅਲੱਗ-ਅਲੱਗ ਪਾਰਟੀਆਂ ਵਿੱਚ ਘੁਟਨ ਮਹਿਸੂਸ ਕਰ ਰਹੇ ਸੀ, ਜਿਹੜੇ ਐਸੇ ਲੋਕ ਸੀ ਜਿਹੜੇ ਭਾਰਤੀ 'ਚ ਅਨਕੰਡੀਸ਼ਨਲ ਆਏ, ਹੁਣ ਰਿੰਕੂ ਜੀ ਬੈਠੇ ਨੇ, ਇਹ ਪ੍ਰਮਾਣ ਨੇ, ਅਨਕੰਡੀਸ਼ਨਲ ਆਏ, ਕੋਈ ਸੀਟ ਦੇ ਉਹਦੇ ਤੇ ਨਹੀਂ ਆਏ। ਅਨਕੰਡੀਸ਼ਨਲੀ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਦੀ ਵਿਚਾਰਧਾਰਾ ਨੂੰ ਅਡਾਪਟ ਕੀਤਾ ਔਰ ਭਾਰਤੀ ਜਨਤਾ ਪਾਰਟੀ 'ਚ ਅੱਜ ਮੈਂ ਦੇਖਣਾ ਸਾਡੇ ਪੰਜਾਬ ਵਿੱਚ ਦੋ ਡੀਜੀਪੀ ਨੇ, ਸੀਨੀਅਰ ਆਈਏਐਸ ਆਫੀਸਰਸ ਨੇ, ਅੱਜ ਉਹ ਕਿਤੇ ਐਡਜਸਟਡ, ਮਤਲਬ ਸਾਡੀ ਕੋਰ ਗਰੁੱਪ ਵਿੱਚ ਨੇ, ਕੋਈ ਗਵਰਨਮੈਂਟ ਤੇ ਐਡਜਸਟਡ ਨਹੀਂ, still they are working for the party. So ਸਾਨੂੰ ਤੁਸੀਂ ਇਹ ਜ਼ਰੂਰ ਕਹੋਗੇ ਕਿ ਅਸੀਂ ਇੱਕਦਮ 117 ਵਿਧਾਨ ਸਭਾ ਵੀ ਲੜੀਆਂ, ਸਾਡਾ ਵੋਟ ਸ਼ੇਅਰ ਵਧਿਆ। ਅਸੀਂ 13 ਲੋਕ ਸਭਾ ਲੜੀਆਂ ਔਰ ਥੋੜੇ ਵੋਟਾਂ ਤੋਂ ਰਹਿ ਗਏ। ਤੁਸੀਂ ਇਹ ਦੇਖੋ ਕਿ ਲੁਧਿਆਣੇ 'ਚ ਅਸੀਂ ਥੋੜੇ ਵੋਟਾਂ ਤੋਂ ਰਹਿ ਗਏ ਕਮਲ ਦੇ ਫੁੱਲ ਤੇ, ਪਟਿਆਲੇ 'ਚ ਅਸੀਂ ਥੋੜੇ ਵੋਟਾਂ ਤੋਂ ਰਹਿ ਗਏ ਕਮਲ ਦੇ ਫੁੱਲ ਤੇ, ਫਿਰੋਜ਼ਪੁਰ 'ਚ ਅਸੀਂ ਥੋੜੇ ਵੋਟਾਂ ਤੋਂ ਰਹਿ ਗਏ ਕਮਲ ਦੇ ਫੁੱਲ 'ਚ। ਬਹੁਤ ਬੜੀਆ ਪਰਫਾਰਮੈਂਸ ਜਿਹੜੀ ਪਹਿਲੀ ਵਾਰੀ ਲੋਕ ਸਭਾ ਸਾਰੀਆਂ ਜਿੱਤਣ 'ਚ ਹੋਈ ਔਰ ਇੱਕੋ ਪਾਰਟੀ ਹੈ ਜਿਹਦਾ ਵੋਟ ਸ਼ੇਅਰ ਵਧਿਆ। ਵੋਟ ਸ਼ੇਅਰ ਮੀਨਸ ਲੋਕਾਂ ਦਾ ਮੈਂਡੇਟ। ਅਸੀਂ ਤਾਂ
ਸੀਟਾਂ ਤੁਸੀਂ ਕਾਊਂਟ ਕਰ ਰਹੇ ਹੋ ਤੇ ਕਿੰਨੀ ਮਜ਼ਬੂਤ ਹੋ ਗਈ ਬੀਜੇਪੀ ਉੱਥੇ?
ਐਸਾ ਹੈ ਜੀ ਕਿ ਜਿਨ੍ਹਾਂ ਹਾਲਾਤਾਂ 'ਚ ਚੁਣਾਵ ਹੋਏ, ਮੈਨੂੰ ਖੁਦ ਲੜਨਾ ਪਿਆ। ਇਹਨਾਂ ਦਾ ਸੀ ਕਿ ਸਾਡੀਆਂ ਸੀਟਾਂ ਹੀ ਕੈਂਸਲ ਕਰ ਦੇਣੀ ਹੈ। ਸਵੇਰੇ 10 ਵਜੇ ਤੋਂ ਲੈ ਕੇ ਰਾਤ ਦੇ 10 ਵਜੇ ਤੱਕ ਮੈਂ ਆਪਣੇ ਕਾਰਜਕਰਤਾ ਸਾਥੀਆਂ ਨਾਲ ਲੜਦਾ ਰਿਹਾ। ਹਰ ਜਗ੍ਹਾ ਜੰਗਲ ਰਾਜ, ਅਫਸਰ ਸੁਣਦੇ ਨਹੀਂ ਸੀ ਔਰ ਇਹ ਟੋਟਲ ਇਲੈਕਟੋਰਲ ਸਿਸਟਮ ਨੂੰ ਹਾਈਜੈਕ ਕਰ ਲਿਆ ਗਿਆ, ਇਲੈਕਟੋਰਲ ਸਿਸਟਮ ਨੂੰ ਬੰਦੀ ਬਣਾ ਲਿਆ ਗਿਆ। ਔਰ ਜਿੰਨਾ ਇਸ ਵੇਲੇ ਬੁਰਾ ਹਾਲ ਕੀਤਾ ਇਹ ਆਮ ਆਦਮੀ ਪਾਰਟੀ ਔਰ ਕਾਂਗਰਸ ਗਠਬੰਧਨ ਨੇ ਕਿ ਅੱਜ ਦੀ ਸਥਿਤੀ 'ਚ ਇਹ ਚੁਣਾਵ ਤੇ ਹੋਈ ਨਹੀਂ, ਇਹ ਤੇ ਇੱਕ ਜਿਹਨੂੰ ਕਹਿੰਦੇ ਆ ਦਿਖਾਣ ਦੀ ਪ੍ਰਕਿਰਿਆ ਹੋਈ ਹੈ। ਇਹ ਚੁਣਾਵ ਟੋਟਲੀ ਗੈਰ ਸੰਵਿਧਾਨਿਕ ਕਰਾਇਆ ਇਹਨਾਂ ਨੇ ਔਰ ਚੁਣਾਵ ਹਾਈਜੈਕ ਕੀਤਾ ਹੈ। ਚਾਹੇ ਪਟਿਆਲਾ ਲੈ ਲਓ, ਜਲੰਧਰ ਲੈ ਲਓ, ਲੁਧਿਆਣਾ ਲੈ ਲਓ, ਉਹ ਤੁਹਾਨੂੰ ਨਜ਼ਰ ਆਇਆ ਤੁਹਾਨੂੰ। ਤੁਸੀਂ ਲੋਕਤੰਤਰ ਦੇ ਚੌਥੇ ਸਤੰਭ ਹੋ। ਐਸੇ ਚੁਣਾਵ ਦਾ ਕੀ ਲਾਭ ਕਿ ਜਿੱਥੇ ਪਹਿਲੇ ਚੁਣਾਵ ਹੀ ਧਾਂਦਲੀ, ਸੱਤਾ ਦਾ ਦੁਰਉਪਯੋਗ, ਹੁਣ ਚੁਣਾਵ ਤੋਂ ਬਾਅਦ ਫੇਰ ਧਾਂਦਲੀ, ਜਿਹੜੇ ਚੁਣੇ ਨੁਮਾਇੰਦੇ ਨੇ ਉਹਨਾਂ ਦੀ ਖਰੀਦੋ ਫਰੋਖਤ ਚੱਲ ਰਹੀ ਹੈ।
ਇੱਕ Dallewal ਸਾਹਿਬ 43 ਦਿਨ ਹੋ ਗਏ ਉਹਨਾਂ ਨੂੰ ਮਰਨ ਵਰਤ ਤੇ ਬੈਠਿਆਂ ਨੂੰ, ਉਹਨਾਂ ਨਾਲ ਭਾਜਪਾ, ਕੇਂਦਰ ਸਰਕਾਰ ਗੱਲ ਨਹੀਂ ਕਰ ਰਹੀ ਹੈਗੀ।
Last question, last question. Very good question. I was expecting this question. Very good question.
ਕਾਰਨ ਕੀ ਹੈ ਕਿ ਡੱਲੇਵਾਲ ਸਾਹਿਬ ਦੀ ਅੱਛੀ ਸਿਹਤ ਦੇ ਲਈ ਮੈਂ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਦੇ ਤੌਰ ਤੇ ਸ਼ੁਭ ਕਾਮਨਾਵਾਂ ਦੇਣਾ ਉਹਨਾਂ ਨੂੰ ਕਿ ਉਹ ਅੱਛੇ ਹੋਣ। ਕਾਰਨ ਇਹ ਹੈ ਕਿ ਇਸ ਵੇਲੇ ਕੇਂਦਰ ਸਰਕਾਰ ਹਮੇਸ਼ਾ ਗੱਲਬਾਤ ਲਈ ਅੱਗੇ ਆਈ। ਇਹ ਮੋਦੀ ਸਰਕਾਰ ਸੀਗੀ, ਚਲੋ ਕਾਨੂੰਨ ਬਣਾਏ ਸੀਗੇ ਇਹ ਸੋਚ ਕੇ ਕਿ ਕਿਸਾਨ ਦੀ ਸਮਰਿੱਧੀ ਹੋਏ, ਨਹੀਂ ਪਸੰਦ ਆਏ, ਉਹਨਾਂ ਨੇ ਕਾਨੂੰਨ ਵਾਪਸ ਲੈ ਲਏ। ਅੱਛਾ, ਮਿਨੀਮਮ ਸਪੋਰਟ ਪ੍ਰਾਈਸ 2005 ਦੇ ਵਿੱਚ ਲਾਗੂ ਹੋਈ। ਮੈਂ ਕਾਂਗਰਸ ਤੋਂ ਪੁੱਛਣਾ, 2014 ਤੱਕ ਕਿਉਂ ਨਹੀਂ ਇੰਪਲੀਮੈਂਟ ਕੀਤੀ? ਉਹ ਮਿਨੀਮਮ ਸਪੋਰਟ ਪ੍ਰਾਈਸ ਜੇ ਲਾਗੂ ਕੀਤੀ ਤੇ ਉਹ ਮੋਦੀ ਜੀ ਨੇ ਲਾਗੂ ਕੀਤੀ। ਉਸ ਤੋਂ ਬਾਅਦ ਉਹ ਮਿਨੀਮਮ ਸਪੋਰਟ ਪ੍ਰਾਈਸ ਨੂੰ ਵਧਾਇਆ ਕਿਹਨੇ ਆ? ਹੁਣ ਜਿਹੜੀਆਂ ਫਸਲਾਂ ਦੇ ਮੋਦੀ ਜੀ ਤੀਸਰੀ ਵਾਰੀ ਬਣੇ ਨੇ, ਉਹ ਵਧਾਇਆ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ। ਉਸ ਤੋਂ ਬਾਅਦ ਕਿਸਾਨਾਂ ਦੇ ਲਈ ਜੋ ਕਿਸਾਨ ਸਨਮਾਨ ਨਿਧੀ ਪਹਿਲੀ ਵਾਰੀ ਕਿਹਨੇ ਸ਼ੁਰੂ ਕੀਤੀ ਹੈ? ਲੱਖਾਂ ਕਰੋੜ ਦਾ ਬਜਟ ਹੈ ਜੀ, 6000 ਰੁਪਏ ਜਿਹੜੇ ਕ੍ਰੈਡਿਟ ਹੁੰਦੇ ਨੇ ਮੋਦੀ ਜੀ ਨੇ, ਨੀਮ ਕੋਟਡ ਯੂਰੀਆ ਦਾ ਕ੍ਰੈਡਿਟ ਜਾਂਦਾ ਹੈ ਮੋਦੀ ਜੀ ਨੂੰ, ਕ੍ਰੌਪ ਇੰਸ਼ੋਰੈਂਸ ਦਾ ਕ੍ਰੈਡਿਟ ਜਾਂਦਾ ਹੈ ਮੋਦੀ ਜੀ ਨੂੰ। ਔਨ ਦਾ ਕੰਟਰੇਰੀ ਭਗਵੰਤ ਮਾਨ ਜੀ, ਜਿਨ੍ਹਾਂ ਦੀ ਅਮੋਲ ਗਗਨ ਮਾਨ ਜਿਹੜੀ ਮੰਤਰੀ ਔਰ ਭਗਵੰਤ ਮਾਨ ਜੀ ਨਾਲ ਸੀ, ਉਹਨਾਂ ਨੇ ਕਿਹਾ ਸੀ ਕਿਸਾਨਾਂ ਦਾ ਕਰਜ਼ਾ ਮਾਫ ਕਰ ਦਿਆਂਗੇ ਇਲੈਕਸ਼ਨ ਤੋਂ ਪਹਿਲੇ। ਝੂਠ ਬੋਲਿਆ, ਕੀ ਮਾਫ ਕੀਤਾ? ਉਹਨਾਂ ਨੇ ਕਿਹਾ ਸੀਗਾ ਕਿ ਅਸੀਂ ਜਿਹੜਾ ਹੈ ਉਹ ਮਿਨੀਮਮ ਸਪੋਰਟ ਪ੍ਰਾਈਸ ਸਾਰੀ ਫਸਲਾਂ ਤੇ ਦਿਆਂਗੇ। ਅੱਜ ਹਰਿਆਣਾ 14 ਤੋਂ ਵੱਧ, ਇਹਨਾਂ ਤੋਂ ਵੱਧ ਫਸਲਾਂ ਦੇ ਉੱਤੇ ਮਿਨੀਮਮ ਸਪੋਰਟ ਪ੍ਰਾਈਸ ਦੇ ਰਿਹਾ। ਦੇਖੋ, ਇਹ ਫੈਡਰਲ ਸਿਸਟਮ ਹੈ, ਇਹਦੇ ਵਿੱਚ ਕੇਂਦਰ ਸਰਕਾਰ ਤੇ ਸਟੇਟ ਗਵਰਨਮੈਂਟ ਦੋਨੋਂ ਰਲ ਕੇ ਕੰਮ ਕਰਦੇ ਨੇ। ਕੇਂਦਰ ਸਰਕਾਰ ਨੇ ਤੇ ਆਪਣੀ ਡਿਊਟੀ ਨਿਭਾਤੀ ਹੈ। ਅੱਛਾ, ਟਾਕਸ ਦੇ ਵਿੱਚ ਵੀ ਅਸੀਂ 52 ਯੂਨੀਅਨਸ ਦੇ ਨਾਲ ਬਾਰ-ਬਾਰ ਟਾਕ ਕੀਤੀ, ਇੱਥੋਂ ਤੱਕ ਕਿ ਅਸੀਂ ਘਰ ਆ ਗਏ। ਅਰਜੁਨ ਮੁੰਡਾ ਜੀ ਔਰ ਪਿਊਸ਼ ਗੋਇਲ ਜੀ ਚੰਡੀਗੜ੍ਹ ਵੀ ਆਏ ਗੱਲ ਕਰਨ ਲਈ। ਪਰ ਮੁਸ਼ਕਲ ਕੀ ਪੈ ਗਈ ਹੈ ਕਿ ਹੁਣ ਦੋ ਯੂਨੀਅਨਸ ਜਿਹੜੀਆਂ ਨੇ ਉਹ ਸੰਘਰਸ਼ ਕਰ ਰਹੀਆਂ ਨੇ ਔਰ ਬਾਕੀ ਯੂਨੀਅਨਸ ਜਿਹੜੀਆਂ ਨੇ ਨਾਲ ਨਹੀਂ। ਟਾਕ ਕਿਹਦੇ ਨਾਲ ਕਰਨ? ਸਾਡੀ ਕੇਂਦਰ ਸਰਕਾਰ ਪਿੱਛੇ ਨਹੀਂ ਹੈ। Talks are in continuation, but to whom they should talk? ਇਹ ਯੂਨੈਨਿਮਸ ਹੋ ਜਾਣ, ਅਸੀਂ ਹਰ ਗੱਲ ਤੇ ਟਾਕ ਕਰਨ ਦੀ ਕੋਸ਼ਿਸ਼ ਕਰਾਂਗੇ। ਪਰ ਆਮ ਆਦਮੀ ਪਾਰਟੀ ਸਰਕਾਰ ਨੇ ਝੋਨੇ ਦੀ ਖਰੀਦ 2.5 ਮਹੀਨੇ ਕਿਉਂ ਤੜਫਾਇਆ ਕਿਸਾਨ ਨੂੰ? ਉਸ ਤੋਂ ਬਾਅਦ ਕੱਟ ਲਾਤਾ, ਤੁਹਾਨੂੰ ਪਤਾ ਹੀ ਹੈ, ਝੋਨੇ ਦੇ ਜਿਹੜਾ ਕੱਟ ਲਾਇਆ ਇਹਨਾਂ ਨੇ। ਤੇ ਅੱਜ ਇਹ ਜਿਹੜਾ ਹੈਗਾ ਪੰਜਾਬ ਜਲ ਰਿਹਾ ਹੈ ਤੇ ਭਗਵੰਤ ਮਾਨ ਜਿਹੜਾ ਨੀਰੋ ਹੈ, ਬੰਸਰੀ ਵਜਾ ਰਿਹਾ ਹੈ। ਤੇ ਉਸ ਲੈਵਲ ਤੇ ਇਹਨਾਂ ਨੇ ਆਪਣੀ ਜ਼ਿੰਮੇਵਾਰੀ ਕਿਉਂ ਨਹੀਂ, ਇਹ ਹਰਿਆਣੇ ਦੇ ਪੈਟਰਨ ਤੇ ਮਿਨੀਮਮ ਸਪੋਰਟ ਪ੍ਰਾਈਸ ਕਿਉਂ ਨਹੀਂ ਦੇ ਰਹੇ? ਇਹ ਗੁੰਮਰਾਹ ਕਰ ਰਹੇ ਨੇ ਕਿਸਾਨਾਂ ਨੂੰ, ਅਸਲੀ ਕਿਸਾਨਾਂ ਦੇ ਗੁਨਾਹਗਾਰ ਹੈਗੇ ਨੇ ਤੇ ਆਮ ਆਦਮੀ ਪਾਰਟੀ ਸਰਕਾਰ ਹੈ ਪੰਜਾਬ ਦੀ, ਭਗਵੰਤ ਮਾਨ ਜੀ।
ਮਲਿਕ ਸਾਹਿਬ, ਇੱਕ ਆਖਰੀ ਆ ਇੱਕ ਜਿਹੜਾ
That's all. ਜਿਹੜਾ ਸਾਈਬਰ ਕ੍ਰਾਈਮ ਹੈ, ਮੈਂ ਖੁਦ ਇਲੈਕਟ੍ਰੋਨਿਕ ਇੰਜੀਨੀਅਰ ਹਾਂ, ਇਹਦੇ ਤੇ ਚਿੰਤਨ ਵੀ ਕਰਦਾ। ਮੈਂ ਬੋਲਿਆ ਵੀ, ਦੋ ਤਿੰਨ ਵਾਰੀ ਮੈਂ ਬੋਲਿਆ ਪਾਰਲੀਮੈਂਟ ਵਿੱਚ ਕਿ ਸਾਈਬਰ ਕ੍ਰਾਈਮ ਇਨ ਐਨੀ ਕੇਸ, ਚਾਹੇ ਉਹ ਬੱਚਿਆਂ ਦਾ ਹੋਏ, ਚਾਹੇ ਉਹ ਜਿਹੜੇ ਲੋਕ ਹੈਕ ਕਰ ਲੈਂਦੇ ਨੇ ਉਹਨਾਂ ਦਾ ਹੋਏ, ਸਾਈਬਰ ਕ੍ਰਾਈਮ ਸਟਰੋਂਗ ਹੋਣਾ ਚਾਹੀਦਾ ਹੈ। ਤਾਂ ਬੈਂਕ ਖਾਤੇ ਖਾਲੀ ਹੋ ਜਾਂਦੇ ਨੇ। ਤੁਹਾਨੂੰ ਪਤਾ ਹੈ ਕਿ ਨਵੀਂ ਕਨਸੈਪਟ ਹੈ, ਹੈ ਤਾਂ ਬਹੁਤ ਅੱਛੀ ਕਿ ਡਿਜੀਟਲ ਟ੍ਰਾਂਜੈਕਸ਼ਨ ਹੈ, ਸਿੱਧਾ ਅਕਾਊਂਟ ਹੀ ਜਾ ਰਿਹਾ, ਕਰਪਸ਼ਨ ਖਤਮ ਹੋਈ ਹੈ, ਜੋ ਲਾਭਪਾਤਰੀ ਉਹਦਾ ਖਾਤੇ ਹੀ ਜਾ ਰਿਹਾ ਸਭ ਕੁਝ। ਅੱਜ ਸਾਨੂੰ ਬੈਂਕਾਂ ਦੇ ਚੱਕਰ ਨਹੀਂ ਲਾਣੇ ਪੈਂਦੇ। ਅੱਜ ਸਾਰਾ ਜਿਹੜਾ ਬੈਂਕ ਦਾ ਅਕਾਊਂਟ ਸਾਡੇ ਮੋਬਾਈਲ ਵਿੱਚ ਹੈ। ਅੱਜ ਇਨਕਮ ਟੈਕਸ ਜਿਹੜਾ ਉਹ ਤੁਹਾਨੂੰ ਤੰਗ ਨਹੀਂ ਕਰਦਾ, ਮੋਬਾਈਲ ਵਿੱਚ ਹੈ। ਅੱਜ ਅਦਰ ਟੈਕਸੇਸ਼ਨ ਜਿਹੜੀਆਂ ਏਜੰਸੀਜ਼ ਨੇ ਉਹ ਤੰਗ ਨਹੀਂ ਕਰਦੀਆਂ, ਬਟ ਸਾਈਬਰ ਕ੍ਰਾਈਮ ਨੂੰ ਕੰਟਰੋਲ ਕਰਨ ਲਈ ਰੈਮੀਡੀਅਲ ਐਕਸ਼ਨ ਚੱਲਦੇ ਰਹਿਣਗੇ। ਸੋ ਮੈਂ ਸਮਝਦਾ ਵਾਂ this step should be appreciated.
Sir, ਇੱਕ ਮੇਰਾ ਸਵਾਲ ਹੈ।